ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਮੌੜ ਨਾਭਾ ਜੀ, ਤਹਿਸੀਲ ਤਪਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਬਰਨਾਲਾ। ਅੱਜ ਦੀ ਵੀਡੀਓ 'ਚ ਟੋਟਲ ਪੰਜ ਨਗ ਆ ਜੀ, ਜਿਨ੍ਹਾਂ 'ਚੋਂ ਦੋ ਤੋਕੜ ਗੱਭਣ ਚੈੱਕ ਪਾਸ ਆ ਜੀ, ਇੱਕ ਸੂਇਆ ਸਵਾਇਆ ਨਗ ਆ ਤੇ ਦੋ ਤੋਕੜ ਵਹਿੜਾਂ ਨੇ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ। ਮੇਰੀ ਸਪੈਸ਼ਲ ਬੇਨਤੀ ਹੋਊਗੀ ਵੀਰੇ, ਜੇ ਕੋਈ ਤੋਕੜ ਗੱਭਣ ਨਗ ਆ ਤਾਂ ਆਪਦਾ ਚੈੱਕ ਪਾਸ ਕਰਵਾ ਕੇ ਲੈ ਜਾਓ, ਡਾਕਟਰ ਸਾਹਿਬਾਨ ਨੂੰ ਨਾਲ ਲੈ ਕੇ ਆਇਓ। ਜੇ ਕੋਈ ਸੂਇਆ ਸਵਾਇਆ ਨਗ ਆ ਤਾਂ ਵੀਰੇ ਦੋ ਟਾਈਮ ਚਾਰ ਟਾਈਮ ਚਵਾਈ ਕਰਕੇ ਲੈ ਜਾਓ ਜੀ। ਜਾਣਕਾਰੀ ਬਾਈ ਤੋਂ ਲੈ ਕੇ ਦਿੰਨੇ ਆ। ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜੀ ਲੱਖਾ, ਪਿੰਡ ਮੌੜ ਨਾਭਾ ਜੀ,
ਪਿੰਡ ਜੀ, ਤਹਿਸੀਲ ਤੇ ਜ਼ਿਲ੍ਹਾ ਵੀਰੇ।
ਤਹਿਸੀਲ ਤਪਾ ਜੀ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਵੀਰੇ, ਮੋਬਾਈਲ ਨੰਬਰ ਦੱਸ ਦਿਓ ਜੀ।
ਪੰਝੱਤਰ ਅੱਠ ਤਰਾਨਵੇਂ ਛਿਆਹਠ ਪੰਜ ਸੈਂਤੀ।
ਠੀਕ ਹੈ ਵੀਰੇ, ਅੱਜ ਪੰਜ ਨਗ ਆ ਜੀ, ਇਧਰੋਂ ਸ਼ੁਰੂ ਕਰਨ ਲੱਗੇ ਜੀ।
ਪੰਜ ਨਗ ਆ ਜੀ। ਹਾਂ, ਇੱਧਰੋਂ ਹੀ ਸ਼ੁਰੂ ਕਰਾਂਗੇ।
ਸੂਆ ਕਿੰਨਵਾਂ ਸੂਈ ਆ ਜੀ?
ਸੂਆ ਜੀ ਇਹ ਤੀਜਾ ਸੂਈ ਮੂਹਰੇ ਜੀ, ਅਗਲਾ ਚਾਹੇ ਕਿੰਨਾ ਮਰਜ਼ੀ ਮੰਨ ਲੇ।
ਠੀਕ ਆ, ਚਲੋ ਆਪਣੀ ਲਿਆਂਦੀ ਆ।
ਹਾਂ, ਆਪਣੀ ਲਿਆਂਦੀ ਹੈ।
ਠੀਕ ਆ, ਕਿੰਨੇ ਸਮੇਂ ਦੀ ਗੱਭਣ ਚੈੱਕ ਪਾਸ ਆ?
ਇਹਨੂੰ ਪੰਜਵਾਂ ਮਹੀਨਾ ਲੱਗਿਆ ਹੋਇਆ ਜੀ ਹੁਣ।
ਸਟਾਰਟ ਹੋਇਆ ਵਾ।
ਹਾਂਜੀ, ਦੁੱਧ ਵੀਹ ਆ ਜੀ, ਉੱਨੀ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਜੀ, ਜਿੰਨੇ ਟਾਈਮ ਮਰਜ਼ੀ ਚੋਈ ਕਰੀ ਜਾਓ, ਕੋਈ ਚੱਕਰ ਵਾਲੀ ਗੱਲ।
ਦੁੱਧ ਕਿੰਨਾ ਤਿਆਰ ਆ ਜੀ? ਦੋ ਟਾਈਮ ਚਾਰ ਟਾਈਮ ਜੋਕ ਦਾਂਗੇ, ਉੱਨੀ ਕਿਲੋ ਜੋਕ ਕੇ ਲੈ ਜੀ।
ਹਾਂਜੀ ਹਾਂਜੀ
ਠੀਕ ਆ, ਕੋਈ ਵੀ ਸੱਜਣ ਆਪਦਾ ਡਾਕਟਰ ਲਿਆਉਣਾ ਚਾਹੁੰਦਾ ਹੋਵੇ।
ਹਾਂ, ਆਪਦਾ ਡਾਕਟਰ ਨਾਲ ਲੈ ਕੇ ਆਇਆ, ਪਰਸਨਲ ਡਾਕਟਰ ਦਾ।
ਠੀਕ ਆ ਜੀ।
ਹਾਂ ਹਾਂ, ਖੱਜਰ ਦਾ ਬਈ ਚਾਲੀ ਪਲੱਸ ਹੈ ਇਹਦਾ।
ਸੱਜਰ ਦਾ ਕੀ ਰਿਕਾਰਡ ਆ ਜੀ ਇਹਦਾ? ਜਿਹੜਾ ਇਹਦੇ ਸੀਮਨ ਲੱਗਿਆ ਉਹਦਾ ਰਿਕਾਰਡ ਹੈਗਾ?
ਨਹੀਂ, ਆਪਣੇ ਕੋਲ ਕੋਈ ਰਿਕਾਰਡ ਨਹੀਂ, ਆਪਾਂ ਨਾ ਹੀ ਪੁੱਛਿਆ, ਬੰਦੇ ਨੇ ਬਾਹਰ ਜਾਣਾ ਸੀ, ਤੇਜ਼ੀ ਸੀ ਬੰਦੇ ਨੇ।
ਠੀਕ, ਸੀਲ ਸਲਾਗਾ ਜੀ।
ਮਹਾ ਜੀ ਕੋਈ ਅੰਤ ਹੀ ਨਹੀਂ, ਜਿਵੇਂ ਮਰਜ਼ੀ ਬੈਠੇ ਰਹੋ, ਬਿਨਾਂ ਨਿਆਣੇ ਤੋਂ ਹੀ ਚੋਣੇ ਆਪਾਂ।
ਠੀਕ ਆ ਵੀਰੇ, ਤੋਰ।
ਹਾਂ, ਤੂੰ ਆਪ ਆਪ ਹੀ ਨਿਸ਼ਾਨੀ ਦੇਖ ਲਓ ਜੀ ਦੁੱਧ ਵਾਲਾ ਇਹਦਾ।
ਸਹੀ ਗੱਲ ਆ ਜੀ। ਜਿਹੜੇ ਬਰੀਡਰ ਹੋਣਗੇ ਉਹਨਾਂ ਨੂੰ ਦੱਸਣ ਦੀ ਲੋੜ ਨਹੀਂ ਵੀਰੇ, ਕੱਦ ਕਾਠ ਫੁੱਲ ਹੀ ਵੱਡਾ ਆ ਜਾਂਦਾ।
ਹਾਂ, ਇੱਕ ਛੋਟਾ ਹਾਥੀ ਨਾ ਬਈ ਲੈ ਕੇ ਆਵੇ ਵਾਲਾ,
ਹਾਂ, ਪਹਿਲਾਂ ਦੱਸ ਦਿੰਨੇ ਵੀਰੇ, ਛੋਟੇ ਹਾਥੀ 'ਚ ਗਾਂ ਜਾਣੀ ਨਹੀਂ, ਪੈਕਅਪ ਗੱਡੀ ਲੈ ਕੇ ਆਵੇ ਉਹਦੇ 'ਚ ਜਾਊਗੀ। ਨੈਟ ਪੰਜਵਾਂ ਮਹੀਨਾ ਬਾਈ ਦੱਸਦਾ ਲੱਗਿਆ ਵਾ, ਉਹ ਤੁਸੀਂ ਜਦੋਂ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓਗੇ ਤੇ ਡਾਕਟਰ ਸਾਹਿਬ ਨੇ ਦੱਸ ਹੀ ਦੇਣਾ ਕਿੰਨਵਾਂ ਲੱਗਿਆ ਵਾ, ਤਸੱਲੀ ਕਰ ਲਿਓ। ਦੁੱਧ ਵੀਹ ਕਿਲੋ ਆ, ਤੁਸੀਂ ਉੱਨੀ ਮੰਨ ਕੇ ਆ ਜਾਓ। ਦੋ ਫੁੱਲ ਵਜਨ ਵਜੂਦ ਵੀਰੇ।
ਜਾਨ ਜਿੰਦ ਵਾਲੀ ਗਾਂ ਆ ਗਈ, ਐ ਨਹੀਂ ਵੀ
ਬਾਕੀ ਹਵਾਨੇ ਤੇ ਵੇਣ ਜੇ ਤੁਸੀਂ ਚੈੱਕ ਕਰ ਸਕਦੇ ਹੋ, ਜਿਹੜੀਆਂ ਬਰੀਕੀਆਂ ਵਹਿੜ ਚ ਆ ਉਹ ਕਿਸੇ ਕਿਸੇ ਨਗ 'ਚ ਹੀ ਮਿਲਦੀਆਂ, ਕਿਤੇ ਹੀ ਦਰਸ਼ਨ ਪੈਂਦੇ ਆ। ਅੰਦਾਜ਼ਾ ਤੁਸੀਂ ਆਪ ਹੀ ਲਾ ਲਿਓ ਬਈ, ਪੰਜਾਂ ਮਹੀਨਿਆਂ ਦੀ ਗੱਭਣ ਹੋ ਕੇ ਤੇ ਵੀਹ ਕਿਲੋ ਵੀਹ ਕਿਲੋ ਦੁੱਧ ਜਿਹਦੇ ਥੱਲੇ ਅੱਜ ਤਿਆਰ ਆ ਜੀ, ਤੇ ਉਹਦੇ ਸੱਜਰ ਕਿੰਨਾ ਹੋਊਗਾ। ਬਾਕੀ ਹਵਾਨਾ ਪੂਰਾ ਫਾੜੀ ਵਾਲਾ, ਸੋਹਣਾ ਗੁਲਾਬੀ ਥਣ ਕੱਲਾ।
ਲੱਥਾਂ ਚੋਣ ਚਾਣ ਵੀ ਬਈ ਬੜਾ ਮੋਟਾ ਲੱਗਿਆ ਹੋਇਆ
ਠੀਕ ਹੈ ਵੀਰੇ, ਇੱਧਰ ਵੀ ਵੇਂਜ ਨਾਲ ਹਵਾਨਾ ਭਰਿਆ ਪਿਆ, ਮਿਲਕ ਵੇਨ ਰੱਸੇ ਵਰਗੀ ਆਉਂਦੀ ਆ ਦੋਨੇ ਪਾਸੋਂ। ਜਿਹੜਾ ਲੈ ਗਿਆ ਵੀਰੇ ਸੇਵਾ ਕਰ ਲਈ, ਦੁੱਧ ਜਿੰਨਾ ਮਰਜ਼ੀ ਚੋ ਲਿਓ।
ਤੇ ਕੱਦ ਕਾਠ ਦੇਖ ਲਈ ਬਈ।
ਕੱਦ ਕਾਠ ਤੁਸੀਂ ਆਪ ਹੀ ਅੰਦਾਜ਼ਾ ਲਾ ਲਿਓ, ਬਾਈ ਦੇ ਮੋਢੇ ਤੇ ਕਰਾਉਂਦੀ, ਛੋਟਾ ਨਾ ਮੰਨਿਓ ਵੀਰੇ, ਪੰਜਾਬੀ 'ਚ ਛੋਟੇ ਹਾਥੀ 'ਚ ਜਾਣੀ ਨਹੀਂ, ਅੰਦਾਜ਼ਾ ਤੁਸੀਂ ਆਪ ਲਾ ਲਿਓ।
ਇਹ ਤਾਂ ਜੀ ਸੌ ਚ ਇੱਕ ਦੋ ਹੀ ਨਿਕਲਦੀ ਜੀ ਇਹ ਜੀ।
ਸਹੀ ਗੱਲ ਆ ਜੀ।
ਹਾਂ, ਇਹ ਨਹੀਂ ਵੀ ਹਰੇਕ ਕਰਦਾ।
ਜਾਇਜ਼ ਜੀ ਡਿਮਾਂਡ ਜਿਹੜੇ ਲੈਣੀ ਆ ਵੀਰੇ।
ਫਿਕਸ ਜੀ ਕਰਿਓ,
ਬਾ ਲੈਣ ਦੇਣ ਬਾਈ ਆਪਣਾ ਪਚਾਨਵੇਂ ਹਜ਼ਾਰ, ਮੁੱਲ ਜਿੰਨਾ ਮਰਜ਼ੀ ਕਰਾ ਲਿਆ ਅਗਲਾ।
ਬਸ ਲੈਣ ਚ ਇਕੱਲੀ ਛੋੜ ਹੀ ਹੋਣੀ ਆ, ਕੋਈ ਸੌਦੇਬਾਜ਼ੀ ਚ ਨਾ ਪਵੇ।
ਬਸ ਛੋੜ ਹੀ ਹੋਣੀ ਆ ਇਹ ਤੋਂ ਨਾ, ਸੌਦੇਬਾਜ਼ੀ ਨਾ ਪਵੇ ਬਾਈ।
ਠੀਕ ਆ, ਜਿਹੜੇ ਲੈਣੇ ਆ ਉਹ ਪਚਾਨਵੇਂ ਲੈਣਾ।
ਹਾਂ ਹਾਂ, ਪਚਾਨਵੇਂ ਲੈਣਾ,
ਠੀਕ ਆ ਵੀਰੇ, ਬਾਕੀ ਜਿਹਦੇ ਤਿਆਰ ਹੋਊਗੀ ਤੁਹਾਨੂੰ ਵੀ।
ਦੋ ਲੱਖ ਦੀ ਵੈੜ ਆ ਬਾਈ।
ਸਹੀ ਗੱਲ ਆ ਜੀ।
ਹਾਂ
ਚਾਲੀ ਕਿਲੋ ਦੁੱਧ ਡਰਮ ਦੁੱਧ ਦਾ ਲੈ ਕੇ ਤੁਰਨਾ ਔਖਾ ਹੋ ਜਾਂਦਾ ਬੰਦੇ ਨੂੰ, ਤੁਹਾਨੂੰ ਵੀ ਪਤਾ ਹੈ ਕਰਮ ਕਰਮ ਵਾਲੀ ਨੇ ਚਾਲੀ ਕਿਲੋ ਕੱਢਣਾ।
ਹਾਂ, ਕੋਈ ਗਰਮੀ ਨਹੀਂ ਮੰਨਦੀ।
ਅੱਛਾ, ਗਰਮੀ ਵੀ ਨਹੀਂ ਮਨਾਉਂਦੀ।
ਨਾ ਨਾ, ਕੋਈ ਗਰਮੀ ਨਹੀਂ ਮੰਨਦੀ, ਐਂ ਬੈਠੀ ਬਗਾਲਾ ਵੱਢੀ ਦਰਿਆ ਨੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਤੇ ਦੋ ਨੰਬਰ ਨਗ ਵੀਰੇ, ਇਹਦਾ ਸੂਆ ਕਿੰਨਾ ਜੀ,
ਇਹ ਸੂਆ ਦੂਜਾ ਸੂਈ ਹੈ ਬਾਈ, ਤੀਜੇ ਵਾਸਤੇ ਗੱਭਣਾ ਇਹ।
ਕਿੰਨੇ ਸਮੇਂ ਦੀ ਜੀ?
ਇਹ ਸੱਤ ਮਹੀਨੇ ਦੀ ਗੱਭਣਾ, ਦੁੱਧੋਂ ਡਰਾਈ ਕਰਤੀ ਬਾਈ।
ਦੁੱਧ ਥਣ ਪਾਸ ਕਰਾ ਦੂਗੇ?
ਨਹੀਂ, ਥਣ ਵੀ ਨਹੀਂ ਕਰਾਉਂਦੀ ਬਾਈ ਬਾਹਰ।
ਓਕੇ ਹੋਣਗੇ ਥਣ, ਗਾਰੰਟੀ ਆ।
ਹਾਂ, ਉਹ ਓਕੇ ਆ, ਗਾਰੰਟੀ ਆ। ਤੇ ਦੁੱਧੋਂ ਸਾਡੀ ਨੂੰ ਹੋ ਗਏ ਦਸ ਦਿਨ ਇਹਨੂੰ।
ਠੀਕ ਆ ਵੀਰੇ, ਠੀਕ ਆ ਜੀ, ਠੀਕ ਆ ਵੀਰੇ।
ਹਾਂ,
ਕਿੰਨਾ ਕੁ ਦੁੱਧ ਦਿੱਤਾ ਜੀ ਇਹਨੇ?
ਦੁੱਧ ਬਾਈ ਇਹਨੇ ਵੀਹ ਪਲੱਸ ਦਿੱਤਾ।
ਕੱਦ ਕਾਠ ਇਹਦਾ ਵੀ ਵੱਡਾ ਹੀ ਆ ਜਾਂਦਾ ਜੀ।
ਹਾਂ, ਠੰਡੀ ਸੀਲ ਬਥੇਰੀ ਆ, ਕੋਈ ਚੱਕਰ ਵਾਲੀ ਗੱਲ ਨਹੀਂ ਲੈ।
ਠੀਕ ਆ ਵੀਰੇ,
ਹਾਂ, ਤੇ ਥਣ ਥੁਣ ਬਹੁਤ ਚੰਗਾ ਲੱਗਿਆ ਵਾ।
ਤੋਰ ਕੇ ਦਿਖਾ ਦੀ ਵੀਰੇ ਇਹਨੂੰ ਵੀ। ਸੂਆ ਤੀਜੇ ਵਾਸਤੇ ਗੱਭਣ ਆ ਜੀ, ਸੱਤ ਮਹੀਨਿਆਂ ਦੀ, ਦੁੱਧੋਂ ਇਸ ਵਕਤ ਡਰਾਈ ਆ ਜੀ। ਉਹ ਤੁਸੀਂ ਡਾਕਟਰ ਸਾਹਿਬਾਨ ਆਪਦਾ ਨਾਲ ਲੈ ਕੇ ਆਇਓ ਜੀ। ਵੀਹ ਬਾਈ ਕਿਲੋ ਬਾਈ ਦਸ ਦਾ ਦੁੱਧ ਦਿੱਤਾ ਹੋਇਆ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਕੱਦ ਵਜਨ ਦੀ ਪੂਰੀ ਚੰਗੀ ਆ। ਬਾਕੀ ਵੀਰੇ ਰੰਗ ਪ੍ਰਿੰਟ ਦੀ ਪੂਰੀ ਚੰਗੀ ਆ ਜੀ। ਜਿੱਦੇ ਤਿਆਰ ਹੋ ਗਈ ਤੁਹਾਨੂੰ ਵੀ ਪਤਾ ਵੀਰੇ ਕਿੰਨੇ ਰੁਪਈਆਂ ਦੀ ਐਡੀ ਵੈੜ, ਤੇ ਮੂਹਰੇ ਸਮਾਂ ਵੀ ਥੋੜਾ ਜਿਹਾ ਠੰਡ ਦਾ ਆ ਜਾਣਾ, ਤੇ ਠੰਡ 'ਚ ਇਹਨਾਂ ਦੀ ਮੰਗ ਜ਼ਿਆਦਾ ਹੀ ਹੋ ਜਾਂਦੀ ਹੈ ਜੀ। ਅੱਜ ਦੁੱਧੋਂ ਬਿਲਕੁਲ ਡਰਾਈ ਆ ਜੀ। ਥਣਾਂ ਦੀ ਬਾਈ ਦੱਸਦਾ ਕਿ ਗਾਰੰਟੀ ਹੋਊਗੀ, ਬਾਕੀ ਫੋੜ ਛਾਂਗ ਭੋਰਾ ਵੀ ਨਹੀਂ। ਥਣ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦਿੰਨੇ।
ਬਾਕੀ ਵੱਡੀ ਬੁੱਢੀ ਬਹੁਤ ਆ ਬਾਈ ਉਹ,
ਸਹੀ ਗੱਲ ਹੈ ਜੀ। ਕੱਦ ਬੈੱਡ ਦੀ ਪੂਰੀ ਚੰਗੀ ਹੈ ਜੀ।
ਬਾਕੀ ਤੋਰਾ ਤਾਰਾ ਚੰਗਾ।
ਸਹੀ ਗੱਲ। ਤੇ ਇਹਦੀ ਡਿਮਾਂਡ ਜਮਾ ਜਾਇਜ਼ ਜਿਹੜੇ ਲੈਣੇ ਆ ਵੀਰੇ ਉਹੀ ਦੱਸਿਓ ਜੀ।
ਇਹ ਮੁੱਲ ਬਾਈ ਕਰਾ ਲਾ ਚਾਲੀ ਕਰਾ ਲਾ, ਬਿਆਲੀ ਕਰਾ, ਅਠੱਤੀ ਹਜ਼ਾਰ ਦੀ ਦੇਣ ਹੀ ਆਪਾਂ।
ਬੱਚੀਆਂ ਵਾਲੇ ਮੁੱਲ 'ਚ ਤੀਹ ਪੈਂਤੀ ਦੀ ਖਾਲੀ ਵੱਛੀ ਆਉਂਦੀ ਆ ਅੱਜ ਕੱਲ, ਅਠੱਤੀ ਹਜ਼ਾਰ ਦੀ ਬਾਈ ਕਹਿੰਦਾ ਦੇਣੀ ਹੈ ਜੀ, ਵਿੱਚੋਂ ਮਾਣ ਤਾਣ।
ਹਾਂ, ਬੱਸਿਆਂ ਵਾਲੇ ਮੁੱਲ ਜੀ ਹੈ। ਹਾਂ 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 ਹਾਂ, ਤੇ ਜਦੋਂ ਤਿਆਰ ਹੋ ਗਏ ਤਾਂ ਕੋਈ ਮੁੱਲ ਹੀ ਕੋਈ ਨਹੀਂ ਇਹਦਾ। ਵੱਡੀ ਬੁੱਢੀ ਬਹੁਤ ਆ ਬੈੜ ਤੇ ਤੁਰਿਆ ਨਹੀਂ ਜਾਂਦਾ ਬੈੜ ਤੋਂ ਲੇਵਾ ਲੈ ਕੇ।
ਠੀਕ ਆ ਵੀਰੇ, ਠੀਕ ਹੈ ਜੀ। ਤੇ ਤਿੰਨ ਨੰਬਰ ਨਗ ਵੀਰੇ, ਇਹਦਾ ਸੂਆ ਕਿੰਨਾ ਜੀ,
ਇਹ ਬਾਈ ਦੂਜਾ ਸੂਆ ਸੂਈ ਵੀ ਆ।
ਕਦੋਂ ਸੂਈ ਹੈ ਜੀ ਇਹ?
ਸੂਈ ਨੂੰ ਬਾਈ ਹੋ ਗਿਆ ਡੇਢ ਮਹੀਨਾ ਤੇ ਦੋ, ਬੱਚਾ ਕੋਈ ਨਹੀਂ ਬਾਈ ਇਹਦਾ, ਬੱਚੀ ਸੀ ਮਾਲਕਾਂ ਨੇ ਰੱਖ ਲਈ ਇਹਦੀ।
ਬੱਚਾ ਕੀ ਹੈ ਜੀ? ਠੀਕ ਆ, ਰੱਖ ਲਈ ਜੀ।
ਹਾਂ, ਦੁੱਧ ਬਾਈ ਤੇਰਾਂ ਲੀਟਰ ਤਿਆਰ ਆ, ਬਾਰਾਂ ਮੰਨ ਕੇ ਜਿਹੜਾ ਮਰਜ਼ੀ ਆ ਜੀ।
ਦੁੱਧ ਕਿੰਨਾ ਤਿਆਰ ਆ? ਚਵਾਈ ਕਰਾ ਕੇ ਦੇ ਦਾਂਗੇ।
ਮਹਾਂ ਚਵਾਈ ਕਰਾ ਕੇ ਦੇ ਦਾਂਗੇ। ਇਧਰਲਾ ਥਣ ਪੰਦਰਾਂ ਧਾਰਾਂ ਘੱਟ ਨੇ ਕੋਈ, ਚਾਹੇ ਅੱਧਾ ਮੰਨ ਕੇ ਆ ਜੀ।
ਇੱਕ ਥਾਂ 'ਚ ਧਾਰਾਂ ਘੱਟ ਆ, ਚਾਹੇ ਅੱਧਾ ਮੰਨ ਕੇ ਆਵੇ।
ਹਾਂ, ਮੂਹਰਲੇ ਥਣ ਚੋਂ। ਹਾਂ, ਚਾਹੇ ਵਾਲਾ ਅੱਧਾ ਮੰਨ ਕੇ ਆ ਜੀ, ਜੇ ਅੱਧੇ ਤੋਂ ਘੱਟ ਹੋਊਗਾ ਆਪਾਂ ਦੇਣਦਾਰ।
ਠੀਕ ਆ, ਠੀਕ ਆ। ਬਾਰਾਂ ਕਿਲੋ ਨੈਟ ਦੁੱਧ ਤਿਆਰ ਆ, ਦੁੱਧ ਤੇਰਾ ਹੀ ਹੋਊਗਾ, ਬਾਰਾਂ ਜੋਖ ਕੇ ਲੈ ਜੇ ਕੋਈ ਵੀ ਵੀਰ ਦੋ ਟਾਈਮ ਚ।
ਬੱਚੀ ਤੇ ਉਹ ਬੂਥੀ ਬਾਥੀ ਦੇਖ ਬਈ।
ਸਹੀ ਗੱਲ, ਚੰਗੀ ਆ ਜੀ।
ਹਾਂ, ਚੰਗੀ ਹੈ
ਤੋਰਦੀ ਵੀਰੇ, ਰੰਗ ਪ੍ਰਿੰਟ ਦੀ ਪੂਰੀ ਚੰਗੀ ਆ।
ਤੇ ਥਣ ਖੂਨ ਲੱਗਾ ਬਹੁਤ ਚੰਗਾ।
ਸਮਾਂ ਡੇਢ ਤੋਂ ਦੋ ਮਹੀਨੇ ਹੋ ਗਿਆ ਸੂਈ ਨੂੰ, ਬੱਚਾ ਨਹੀਂ ਬਾਈ ਕਹਿੰਦਾ ਮਾਲਕਾਂ ਨੇ ਦਿੱਤਾ ਜੀ। ਬਾਕੀ ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ, ਸੋਹਣੇ ਆ। ਆ ਵੈਸੇ ਹੀ ਮੌਕੇ ਜਿਹਾ ਹੋਇਆ ਵਾ ਮਾੜੇ ਜਿਹੇ ਜੀ ਥਣਾਂ ਤੇ।
ਹਾਂ, ਇਹ ਤਾਂ ਉਹੀ ਆ ਬਈ।
ਠੀਕ ਹੈ ਜੀ। ਥੋੜਾ ਜਿਹਾ ਕੈਮਰੇ ਤੋਂ ਡਰਦੇ ਆ ਜੀ ਪਸ਼ੂ, ਲੈ ਚੱਲੀ ਵੀਰੇ ਬਚਾ ਕੇ।
ਤੇ ਇਹਦੀ ਡਿਮਾਂਡ ਜਾਇਜ਼ ਜਿਹੜੇ ਲੈਣੇ ਹੀ ਆ ਵੀਰੇ?
ਇਹਦੇ ਬਾਈ ਜੇ ਥਣ ਸਹੀ ਹੁੰਦਾ ਫਿਰ ਤਾਂ ਜਿੰਨੇ ਮਰਜ਼ੀ ਮੰਗ ਲੈਂਦੇ।
ਫੇਰ ਤਾਂ ਜਿੰਨੇ ਮਰਜ਼ੀ ਮੰਗ ਲੈਂਦੇ।
ਹਾਂ, ਫਿਰ ਤਾਂ ਕੋਈ ਅੰਤ ਹੀ ਕੋਈ ਨਹੀਂ ਬਹਿਣ ਦਾ।
ਠੀਕ ਆ ਜੀ,
ਹੁਣ ਆਪਾਂ ਇਹ ਤੇਤੀ ਹਜ਼ਾਰ ਦੀ ਵੜ ਦਵਾਂਗੇ, ਆਫਰ ਹੀ ਕਰਨੇ।
ਆਫਰ ਹੀ ਕਰਨੇ ਅੱਜ, ਮੇਲਾ ਹੀ ਆ, ਜਿਹਨੇ ਲੁੱਟ ਲਿਆ ਲੁੱਟ ਲਿਆ।
ਹਾਂ, ਮੇਲਾ ਹੀ ਆ ਤੇ ਠੰਡੀ ਸੀਲ ਕੋਈ ਅੰਤ ਹੀ ਨਹੀਂ ਦਾ।
ਠੀਕ ਆ ਵੀਰੇ।
ਤੇ ਹੁਣ ਇੰਨੇ ਲੇਵੇ ਵਾਲੀ ਬੱਚੀ ਕਿਹੜਾ ਦਿੰਦਾ ਬਾਈ? ਪੰਤਾਲੀ ਹਜ਼ਾਰ ਨੂੰ ਵੀ ਨਹੀਂ ਛੱਡਦਾ ਵਾਲਾ ਬੱਚਾ।
ਨਹੀਂ ਦਿੰਦੇ ਬਈ ਅੱਜ ਕੱਲ, ਅੱਜ ਕੱਲ ਤੁਹਾਨੂੰ ਵੀ ਪਤਾ ਪਸ਼ੂ ਮਿਲਦਾ ਹੀ ਨਹੀਂ।
ਹਾਂ ਹਾਂ,
ਪਸ਼ੂ ਅੱਗੇ ਹੁੰਦਾ ਸੀਗਾ ਵੀ ਪਸ਼ੂ ਵਾਧੂ ਖੜੇ, ਹੁਣ ਪਸ਼ੂ ਮਿਲਦਾ ਹੀ ਨਹੀਂ ਵੀਰੇ।
ਪਸ਼ੂ ਮਿਲਦਾ ਨਹੀਂ ਬਾਈ, ਬਾਹਲੀ ਭਕਾਈ ਕਰਨੀ ਪੈਂਦੀ ਆ, ਮਹਾ ਥਾਂ ਦਾ ਪਸ਼ੂ।
ਹਾਂ, ਚਾਰ ਨੰਬਰ ਨਾਗ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹਦਾ ਵੀ ਸੂਆ ਦੂਜਾ ਬਾਈ।
ਠੀਕ ਆ ਜੀ। ਇਹ ਵੀਰੇ ਕਦੋਂ ਸੂਈ ਆ ਜੀ, ਪਤਾ ਕੋਈ?
ਹਾਂ, ਇਹ ਉਹ ਬੱਚੀ ਬੈਠੀ ਹੈ ਬਈ ਇਹਦੀ
ਵੱਛੀ ਨਾਲ ਹੀ ਦੇਣੀ ਆ ਜੀ?
ਬੱਚੀ ਬਈ ਨਾਲ ਲੈ ਕੇ ਨਾਲ ਲੈ ਜਾਣੀ ਆਪਾਂ ਦਸ ਹਜ਼ਾਰ ਰੁਪਏ ਕੱਟ ਕੇ ਦੇਵਾਂਗੇ ਬੱਚੀ।
ਵੱਛੀ ਜੀ ਜਿੰਨੇ ਸਮੇਂ ਦੀ ਮਰਜ਼ੀ ਸੂਈ ਮੰਨ ਲੈ।
ਹਾਂ ਹਾਂ, ਦੋ ਮਹੀਨੇ ਦੀ, ਸਵਾ ਕੁ ਦੋ ਮਹੀਨੇ ਬੱਚੀ ਹੈ ਬਈ।
ਠੀਕ ਆ ਜੀ, ਚਲੋ ਅਗਲਾ ਚਾਹੇ ਤਿੰਨ ਮੰਨ ਕੇ ਆ ਜੇ।
ਹਾਂ, ਵਾਲੇ ਕਹਿੰਦੇ ਮਰਜ਼ੀ ਮੰਨ ਲੈ।
ਠੀਕ ਆ।
ਤੇ
ਦੁੱਧ ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਬਾਈ ਇਸ ਥੱਲੇ ਪੰਦਰਾਂ ਲੀਟਰ, ਚੌਦਾਂ ਮੰਨ ਕੇ ਲੈ ਜਾਣਾ।
ਚੌਦਾਂ ਜੋਗ ਕੇ ਦੇ ਦਾਂਗੇ।
ਮਹਾ ਜਮਾ ਮਿਣ ਕੇ ਲੀਟਰ ਦਾ ਘਰੋਂ ਲਿਆ ਵਾਲਾ,
ਠੀਕ ਆ। ਥਣਾ ਦੀ ਗਾਰੰਟੀ ਆ?
ਜਮਾ ਗਾਰੰਟੀ ਹੈ।
ਠੀਕ ਆ ਵੀਰੇ, ਤੋੜ ਕੇ ਦਿਖਾ ਦੀ। ਥਣਾ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਆ। ਪੰਦਰਾਂ ਕਿਲੋ ਦੁੱਧ ਆ, ਚੌਦਾਂ ਮੰਨ ਕੇ ਆ ਜਾਓ ਜੀ। ਬੱਚਾ ਮਗਰ ਵੱਛੀ ਆ, ਜੇ ਤਾਂ ਵੀਰੇ ਤੁਸੀਂ ਨਾਲ ਲੈ ਕੇ ਜਾਣੀ ਤਾਂ ਲਿਜਾ ਸਕਦੇ ਆ, ਤੇ ਨਹੀਂ ਬਾਈ ਕਹਿੰਦਾ ਕੀਮਤ ਚੋਂ ਦਸ ਹਜ਼ਾਰ ਰੁਪਈਆ ਆਪਾਂ ਘਟਾ ਲਾਂਗੇ ਜੀ, ਬੱਚਾ ਛੱਡ ਲੈ।
ਜਿਹੜਾ ਇਹ ਜਿਹੜੀ ਬਾਈ ਤੁਰਦੀ ਐ ਜੇ ਇਹ ਇਹਦੇ ਰਗੜ ਵੱਜ ਗਈ ਉਤਰਨ ਵੇਲੇ।
ਹਾਂਜੀ, ਗੱਡੀ ਤੋਂ।
ਹਾਂ, ਅੰਦਰ ਅੰਦਰਲੇ ਪਾਸੇ।
ਠੀਕ ਆ ਜੀ, ਉਹਦੇ ਕਾਰਨ ਥੋੜਾ ਜਿਹਾ ਕਰਦੀ ਹੈ।
ਹਾਂ ਹਾਂ ਹਾਂ, ਉਹਦੇ ਕਾਰਨ ਕਰਦੀ ਆਪਾਂ ਦਿਖਾ ਵੀ ਦਿੰਦੇ ਰਗੜ ਉਹਦਾ,
ਹੈਂ ਤੇ ਆਪਾਂ ਆਵੇ ਦਿਖਾ ਦਿੰਨੇ ਇੱਧਰਲੇ ਪਾਸੇ ਦਹਿ ਜੂਗੀ।
ਉਹ ਦਿਖਾ ਦੇ ਬਈ ਉਹਦੇ।
ਲਓ ਜੀ, ਇਹ ਨਾ ਥੋੜਾ ਜਿਹਾ ਮੇਰੇ ਹਿਸਾਬ ਨਾਲ ਪੱਤੀ ਪੁੱਤੀ ਵੱਜ ਗਈ ਕੋਈ ਗੱਡੀ ਚੋਂ, ਤੇ ਥੋੜਾ ਜਿਹਾ ਨਾ ਲੱਤ ਦਾ ਕਰਦੀ ਆ ਰਗੜ ਕਾਰਨ, ਕਿਉਂਕਿ ਜ਼ਖਮ ਬਣਿਆ ਵਾ।
ਹਾਂ, ਡਾਲੇ ਦੀ ਪੱਤੀ ਵੱਜ ਗਈ ਉਹਦੇ।
ਰਾਮ ਆ, ਉਹ ਰਾਮ ਆ ਗਿਆ ਉਹਦੇ ਤਾਂ ਓਕੇ ਹੋਊ ਜਮਾ ਵੀਰੇ।
ਹਾਂ, ਓਕੇ ਬਾਈ, ਹੁਣ ਵੀ ਉਹਦਾ ਓਕੇ ਹੀ ਆ, ਫਿਰ ਵੀ ਪਸ਼ੂ ਨੂੰ ਤਕਲੀਫ ਹੁੰਦੀ ਹੋਈ ਆ ਇਹਦੀ।
ਠੀਕ ਆ, ਠੀਕ ਆ ਜੀ, ਹੈਗੀ ਆ ਥੋੜੀ ਜਿਹੀ, ਦਿਖਾਤੀ ਵੀਰੇ।
ਹਾਂ,
ਤੇ ਇਹਦੀ ਡਿਮਾਂਡ ਜੀ ਸਮੇਤ ਬੱਚੀ?
ਇਹ ਸਮੇਤ ਬੱਚੀ ਬਈ ਬਵੰਜਾ ਹਜ਼ਾਰ ਆ, ਜੇ ਬੱਚੀ ਤੋਂ ਬਿਨਾ ਬਿਆਲੀ ਹਜ਼ਾਰ ਰੁਪਏ।
ਠੀਕ ਆ, ਬਿਆਲੀ ਹਜ਼ਾਰ ਰੁਪਈਆ।
ਹਾਂ ਹਾਂ, ਦਸ ਹਜ਼ਾਰ ਦੀ ਆਪਾਂ ਆਪ ਕੱਟ ਲਾਂਗੇ ਬੱਚੀ ਵੀ, ਅਗਲਾ ਕਹਿੰਦੇ ਵੀ ਦਸ ਦੀ ਨਹੀਂ ਹੈਗੀ, ਆਪਾਂ ਕੱਟਾਂਗੇ ਦਸ ਦੀ।
ਠੀਕ ਆ ਜੀ। ਐਂਡ ਤੇ ਨਾਗ ਆ ਗਿਆ ਵੀਰੇ ਆਪਣਾ। ਠੀਕ ਆ, ਠੀਕ ਆ। ਪੰਜ ਨੰਬਰ ਨਾਗ, ਇਹਦਾ ਸੂਆ ਕਿੰਨਾ ਜੀ?
ਇਹ ਸੂਆ ਬਾਈ ਹੈਗਾ ਤੀਜਾ
ਠੀਕ ਆ ਜੀ, ਤੋਕੜੇ ਹੀ ਆ।
ਹੈ, ਤੋਕੜੀ ਹੈ ਬਈ ਯਾਰ, ਫਲ ਸਿੱਟ ਗਈ। ਆਪਾਂ ਵੀ ਗੱਪ ਆਪਾਂ ਗੱਪ ਨਹੀਂ ਮਾਰਨਾ ਜਮੀ।
ਅੱਛਾ, ਆਪਣੇ ਕੋਲੇ ਸੱਟ ਗਏ,
ਆਪਣੇ ਕੋਲੇ ਆ ਕੇ ਸਿੱਟਿਆ, ਆਪਣੇ ਕੋਲੇ ਆ ਕੇ ਫਲ ਸਿੱਟਿਆ ਬਈ ਇਹਨੇ।
ਆਪਣੇ ਕੋਲ ਆ ਕੇ।
ਹਾਂ, ਸਮਾਂ ਬਈ ਯਾਰ ਪੰਜ ਕੁ ਦਿਨ ਹੋਏ ਸਿੱਟੇ ਨੂੰ।
ਠੀਕ ਆ। ਕਿੰਨਾ ਕੁ ਸਮਾਂ ਹੋ ਗਿਆ ਸਿੱਟੇ ਨੂੰ? ਠੀਕ ਆ ਜੀ।
ਹਾਂ, ਦੁੱਧ ਛੇ ਲੀਟਰ ਆ ਬਈ ਹੁਣ ਇਸ ਵੇਲੇ।
ਤੇ ਹੁਣ ਦੁੱਧ ਕਿੰਨਾ ਜੀ? ਦੋ ਟਾਈਮ ਚਾਰ ਟਾਈਮ ਜੋ ਕੇ।
ਹਾਂ, ਦੁੱਧ ਵੱਧਦੀ ਆ, ਦੁੱਧ ਵੱਧਦੀ ਆ ਰੋਜ਼।
ਠੀਕ ਆ।
ਤੇ ਭਾਅ ਜਮਾ ਇਹਦਾ ਬੱਚਿਆਂ ਵਾਲੀ ਕਰਨਾ ਆਪਾਂ ਪੰਦਰਾਂ ਹਜ਼ਾਰ ਰੁਪਏ ਬਈ,
ਕਿੰਨਾ ਜੀ? ਪਹਿਲੇ ਬਸ ਸੇਵਾ ਹੀ ਲੈਣੀ ਹੈ ਇਹਦੀ।
ਛੇ ਹੀ ਲੈਣੀ ਇਹ
ਠੀਕ ਆ, ਤੋਰ ਕੇ ਦਿਖਾ ਦਿਓ ਜੀ। ਛੇ ਕਿਲੋ ਦੁੱਧ ਆ। ਬਾਈ ਕਹਿੰਦਾ ਇਹ ਗੱਭਣ ਸੀਗੀ ਤੇ ਕਿਸੇ ਕਾਰਨ ਜਾਂ ਇਹ ਸਫ਼ਰ ਕਾਰਨ ਮੰਨ ਲਓ, ਜਿਵੇਂ ਮਰਜ਼ੀ ਮੰਨ ਲਓ ਬਈ ਫਲ ਸੱਟ ਗਈ ਆਪਣੇ ਕੋਲ ਆ ਕੇ ਜੀ, ਬਾਈ ਦੇ ਕੋਲ।
ਪੰਜ ਮੰਨ ਕੇ ਲੈਣੇ ਵਾਲਾ। ਦੂਰੋਂ ਵਾਟੋ ਆਈ ਸੀ ਬਈ ਬੈਠ ਯਾਰ, ਗੱਡੀ ਵਾਲਾ ਬੰਦਾ ਸੀ ਨਵਾਂ ਉਹਦੇ।
ਠੀਕ ਆ ਜੀ, ਠੀਕ ਆ ਜੀ। ਉਹ ਥੋੜਾ ਜਿਹਾ ਪੈ ਜਾਂਦਾ ਫਰਕ।
ਹਾਂ, ਥੋੜੀ ਡੱਕਰੀ ਡੱਕਰੀ ਵੱਧ ਹੈ ਗੱਡੀ।
ਠੀਕ ਆ ਜੀ,
ਤੇ ਠੰਡੀ ਸੀਲ ਦਾ ਕੋਈ ਅੰਤ ਨਹੀਂ, ਕੋਈ ਨਿਆਣਾ ਨਹੀਂ ਪਾਉਣਾ, ਕੁਛ ਨਹੀਂ ਪਾਉਣਾ, ਉਹ ਤਾਂ ਆਪਣੀ ਗਾਰੰਟੀ ਹੋਊ।
ਉਹਦੀ ਗਾਰੰਟੀ ਆ ਸੀਲ ਸਲੱਗ ਦੀ।
ਜੇ ਲੱਤ ਮਾਰ ਜੇ ਆਪਣੀ ਵਾਪਸ ਕਰ ਜੇ ਵਾਲਾ ਲੈ।
ਠੀਕ ਆ ਜੀ, ਠੀਕ ਆ ਜੀ। ਤੇ ਪੰਦਰਾਂ ਹਜ਼ਾਰ ਦੀ ਬਾਈ ਕਹਿੰਦਾ ਵਹਿੜ ਦੇ ਦਾਂਗੇ ਜੀ।
ਹਾਂ।
ਬਾਕੀ ਜਿਹਨੂੰ ਵੀ ਕੋਈ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।